ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, MANI PLUMBER ਦਾ ਬਲੌਗ ਦੇਖਣ ਵਾਲਿਆਂ ਨੂੰ। ਤੇ ਬਈ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਅੱਜ ਤਰੀਕ ਹੈਗੀ ਹੈ ਤੇਈ ਅਗ ਅੱਠਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ। ਤੇ ਬਈ ਅੱਜ ਥੋੜ੍ਹਾ ਜਿਹਾ ਆਪਣਾ ਦਿਨ ਰਿਪੇਅਰਾਂ ਰਪੂਰਾਂ ਵਿੱਚ ਜਾਣਾ ਹੈ ਤੇ ਅੱਜ ਇੱਕ ਦੋ ਪਾਸੇ ਮੋਟਰਾਂ ਫਿੱਟ ਕਰਨੇ ਵਾਸਤੇ ਫੋਨ ਆਏ ਹੋਏ ਆਪਾਂ ਨੂੰ, ਇੱਕ ਦੋ ਰਿਪੇਅਰ ਹੋਰ ਕਰਨੀ ਹੈ। ਤੇ ਬਣੇ ਰਹੋ ਬਈ ਵੀਡੀਓ ਦੇ ਨਾਲ ਐਂਡ ਤੱਕ। ਕਰਦੇ ਹਾਂ ਫਿਰ ਅੱਜ ਦਿਨ ਦੀ ਸ਼ੁਰੂਆਤ। ਆ ਜਾਓ ਬਈ। ਇਹ ਸੰਨੀ ਦੀ ਮਾਰਕੀਟ ਆ ਗਈ ਬਾਈ ਤੇ ਅਸੀਂ ਜਾ ਰਹੇ ਹਾਂ ਹੁਣ ਚਿਰਾਗ ਹੋਮ ਦੇ ਵਿੱਚ। ਚਿਰਾਗ ਹੋਮ ਦੇ ਵਿੱਚ ਵੀ ਆਪਾਂ ਨੇ ਤੁਹਾਨੂੰ ਪਹਿਲਾਂ ਦੱਸਿਆ ਦਾ ਉੱਥੇ ਕੋਠੀਆਂ ਦਾ ਕੰਮ ਫੜਿਆ ਹੋਇਆ ਦੋ ਦਾ, ਤੇ ਬਾਈ ਉਹਨਾਂ ਦੇ ਲੈਂਟਰ ਖੁੱਲ੍ਹੇ ਹੋਏ ਆ ਕੋਠੀਆਂ ਦੇ। ਤੇ ਉੱਥੇ ਤੇ ਫੋਨ ਆਇਆ ਤਾਂ ਆਪਾਂ ਨੂੰ ਬਾਬੂ ਜੀ ਦਾ, ਕਹਿੰਦੇ ਵੀ ਫਿਟਿੰਗ ਕਰਨੀ ਹੈ। ਮੈਂ ਪਰ ਅੱਜ ਆਪਾਂ ਦੇ ਮੈਨੂੰ ਲੱਗਦਾ ਨਹੀਂ ਵੀ ਹੋਣੀ ਹੈ ਫਿਟਿੰਗ, ਕਿਉਂਕਿ ਅੱਜ ਰਿਪੇਅਰ ਕਰਨਾ ਇੱਕ ਦੋ ਪਾਸੇ ਆਪਾਂ ਜਾਣਾ ਹੈ ਤੇ ਇੱਕ ਨਵੇਂ ਕੰਮ ਵਾਸਤੇ ਬੁਲਾਇਆ ਹੋਇਆ ਆਪਾਂ ਨੂੰ, ਉਹ ਦੇਖਣ ਜਾ ਰਹੇ ਹਾਂ ਬਾਈ। ਸੰਨੀ ਦੇ ਵਿੱਚ ਵੀ ਬਾਈ ਸ਼ੋਰੂਮ ਬਣ ਗਏ ਰੋਡ ਦੇ ਉੱਪਰ, ਤੇ ਇਸ ਕਰਕੇ ਮੇਰੇ ਖਿਆਲ ਨਾਲ ਆਉਣ ਵਾਲੇ ਸਮੇਂ 'ਚ ਇੱਥੇ ਆਪਾਂ ਨੂੰ ਟ੍ਰੈਫਿਕ ਦੇ ਵਿੱਚ ਸਾਹਮਣਾ ਕਰਨਾ ਪੈ ਸਕਦਾ ਬਾਈ। ਇਹ ਜਲਵਾਯੂ ਟਾਵਰਸ ਆ ਗਏ। ਤੇ ਬਾਈ ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਦੱਸ ਦਈਏ ਵੀ ਆਪਾਂ ਕਿਹੜੇ ਏਰੀਏ 'ਚ ਘੁੰਮਦੇ। ਖਰੜ ਦਾ ਏਰੀਆ ਬਾਈ, ਮੋਹਾਲੀ ਡਿਸਟ੍ਰਿਕਟ ਪੈਂਦਾ ਏ। ਖਾਸ ਕਰਕੇ ਪਲੰਬਰ ਵੀਰਾਂ ਦਾ ਵਿੱਚ ਆਪਾਂ ਵੀਡੀਓ ਦਾ ਜ਼ਿਆਦਾ ਨੌਲੇਜ ਦਿੰਦੇ ਆ ਪਲੰਬਰ ਦੇ ਕੰਮ ਬਾਰੇ। ਜਿੱਧਰ ਮਰਜ਼ੀ ਪਾਸੇ ਵਗ ਜਾਓ ਭਾਈ, ਜਾਮ ਏ ਸਾਨੂੰ ਮਿਲੂਗਾ, ਜਾਮ ਜਾਮ ਸਾਰੇ ਪਾਸੇ ਜਾਮ ਲੱਗਿਆ ਹੁੰਦਾ ਰੋਡਾਂ 'ਤੇ, ਚਾਹੇ ਸੰਨੀ 'ਚ ਵੜ ਜਾਓ, ਚਾਹੇ ਲਾਂਡਰਾ ਰੋਡ ਵੜ ਜਾਓ। ਤੇ ਬਾਈ ਚਿਰਾਗ ਹੋਮ ਵਿੱਚ ਇੱਕ ਸੌ ਤੇਈ ਸੈਕਟਰ 'ਚ ਆਪਾਂ ਪਹੁੰਚ ਗਏ ਕੋਠੀ 'ਚ, ਤੇ ਜਿਹੜਾ ਤੁਹਾਨੂੰ ਦੱਸਿਆ ਤਾਂ ਵੀ ਫਾਈਨਲ ਫਿਟਿੰਗ ਦਾ ਕੰਮ ਕਰਨਾ ਏ। ਆਜੋ ਆਪਾਂ ਅੰਦਰ ਦੇਖਦੇ ਹਾਂ ਵੀ ਕਿਆ ਕੰਮ ਰਹਿੰਦਾ ਏ ਕੋਠੀ 'ਚ ਕਰਨੇ ਵਾਸਤੇ। ਮੋਟਰ ਲਾਡੀ ਬਾਹਰ ਏ, ਠੀਕ ਹੈ। ਇਹ ਤਾਂ ਹਜੇ ਟੈਂਪਰੇਰੀ ਰੱਖੀ ਹੋਣੀ ਨਾ, ਟੈਂਪਰੇਰੀ ਰੱਖੀ ਵੀ ਹੋਣੀ, ਠੀਕ ਹੈ ਜੀ। ਤੇ ਆਪਣੇ ਬਾਈ ਰਿਸ਼ਤੇਦਾਰ ਆ ਜੀ, ਤੇ ਆ ਜਾ ਲਾਡੀ। ਤੇ ਬਾਈ ਇਹਨਾਂ ਦੀ ਆਪਣੀ ਕੋਠੀ ਹੈ ਜੀ, ਆਪਾਂ ਇਹਨਾਂ ਦੀ ਫਾਈਨਲ ਫਿਟਿੰਗ ਕਰਨ ਵਾਸਤੇ ਆਏ ਹੋਏ ਆ ਚਿਰਾਗ ਹੋਮ ਇੱਕ ਸੌ ਤੇਈ ਸੈਕਟਰ ਹੈ ਨਾ, B block T block, ਠੀਕ ਹੈ ਠੀਕ ਹੈ।
ਤੇਈ T block, T T T
ਤੇ ਪਹਿਲਾਂ ਮੈਨੂੰ ਆਪਣਾ ਕੋਈ ਜਾਣਕਾਰੀ ਹੈ ਨਹੀਂ ਤੇ ਕੰਮ ਦੀ, ਉਹਨੇ ਹੋਰ ਪਲੰਬਰ ਲਾਇਆ ਤਾਂ ਕੋਈ, ਤੇ ਹੁਣ ਆਪਾਂ ਸਾਰਾ ਕੋਠੀ ਦਾ ਆਪਾਂ ਹੀ ਕਰਨਾ ਲਾਡੀ ਫਾਈਨਲ, ਠੀਕ ਹੈ।
ਹਾਂਜੀ ਹਾਂਜੀ ਫਿਟਿੰਗ ਹਾਂਜੀ।
ਗਰਾਊਂਡ ਫਲੋਰ ਦੇ ਉੱਪਰ ਫਸਟ ਸੈਕਿੰਡ ਜਿੰਨਾ ਵੀ ਜਿੰਨਾ ਕੰਮ ਆ ਸਾਰਾ ਆਪਾਂ ਫਾਈਨਲ ਕਰੂੰਗੇ। ਤੇ ਬਣੇ ਰਹੋ ਬਾਈ ਵੀਡੀਓ ਦੇ ਨਾਲ ਐਂਡ ਤੱਕ, ਤੁਹਾਨੂੰ ਪੂਰੇ ਕੰਮ ਬਾਰੇ ਜਾਣਕਾਰੀ ਦਊਂਗੇ ਪਲੰਬਰ ਵੀ ਖਾਸ ਕਰਕੇ, ਠੀਕ ਹੈ ਬਾਈ।
ਅਸੀਂ ਬਾਈ ਇਸ ਟਾਈਮ ਦਸ਼ਮੇਸ਼ ਨਗਰ ਵਿੱਚ ਆਏ ਹੋਏ ਹਾਂ ਰਿਪੇਅਰ ਕਰਨ ਵਾਸਤੇ। ਅਤੇ ਬਾਈ ਆਹ ਫਰੰਟ ਦਾ ਵਿਹੜਾ ਹੈ। ਅਤੇ ਬਾਈ ਕਹਿੰਦੇ ਸਾਨੂੰ ਫਰੈਸ਼ ਪਾਣੀ ਦੀ ਪ੍ਰੋਵੀਜ਼ਨ ਬਣਾ ਦਿਓ, ਇੱਥੇ ਫਰੈਸ਼ ਪਾਣੀ ਦੀ ਟੂ ਟੂਟੀ ਲਾਉਣੀ ਹੈ, ਟੂਟੀ ਹੈ ਨਹੀਂ ਤੀ ਫਰੈਸ਼ ਪਾਣੀ ਵਾਸਤੇ। ਅਤੇ ਬਾਈ ਮੋਟਰ ਦੇ ਥਰੂ ਬਣਾਈ ਆ ਆਪਾਂ ਨੇ, ਪੁਆਇੰਟ ਬਣਾ ਕੇ ਇੱਥੋਂ ਉਹ ਲੈ ਗਏ ਆਪਾਂ ਪੈਪ ਘੁਮਾ ਘੁਮਾ ਕੇ ਨਾਲ ਦੀ ਨਾਲ ਕੰਧ 'ਤੇ ਕਲੰਪ ਲਾ ਕੇ ਅਤੇ ਅੱਗੇ ਟੂਟੀ ਲਾ ਦੇਣੀ ਹੈ। ਅਤੇ ਬਾਈ ਥੱਲੇ ਟੈਂਕ ਵੀ ਬਣਿਆ ਹੋਇਆ ਫਰੈਸ਼ ਪਾਣੀ ਦਾ ਚੱਕਣ ਵਾਸਤੇ। ਅਤੇ ਇਹਦਾ ਵਿੱਚ ਇਹਨਾਂ ਨੇ ਸਮੱਸੀਬਲ ਪਾਈ ਹੋਈ ਹੈ, ਦਿਖਾ ਦਿੰਦੇ ਤੁਹਾਨੂੰ। ਆਹ ਬਾਈ ਸਮੱਸੀਬਲ ਦੇ ਵਿੱਚ ਮੋਟਰ ਵਿੱਚ ਗੇਰੀ ਹੋਈ ਹੈ ਪਾਣੀ ਦੇ, ਅਤੇ ਉਹ ਲੋਹੇ ਦੀ ਪਾਈਪ ਦੇਖੀ ਜਾਂਦੇ ਹੋ, ਉਹ ਸਿੱਧੀ ਅੰਦਰ ਬਾਹਰ ਡਾਇਰੈਕਟ ਨਹੀਂ ਜਾਂਦੀ, ਉਹ ਮਤਲਬ ਅੰਦਰ ਸਾਰੇ ਪਾਸੇ ਘੁੰਮ ਕੇ ਪਾਣੀ ਜਾਂਦਾ ਹੈ ਟੈਂਕੀ ਦੇ ਵਿੱਚ। ਅਤੇ ਇਹ ਵੀ ਮੇਰੇ ਖਿਆਲ ਨਾਲ ਹੁਣ ਸਾਲ ਡੇਢ ਡੇਢ ਸਾਲ ਹੋ ਗਿਆ ਚਲਾਈ ਨਹੀਂ ਹੈ ਮੋਟਰ, ਅਤੇ ਖਰਾਬ ਜਿਹੀ ਹੋਈ ਵੀ ਲੱਗਦੀ ਹੈ ਵੀ ਮੈਨੂੰ। ਅਤੇ ਇਹ ਵੀ ਕੱਢਣੀ ਆ ਬਈ ਬਾਹਰ ਸਮੱਸੀਬਲ ਮੋਟਰ। ਅਤੇ ਇਹ ਜਿਹੜੀ ਇੱਥੇ ਲੱਗੀ ਹੈ ਖੁੰਝੇ 'ਚ ਮੋਟਰ, ਇਹਦਾ ਬਾਈ ਤਾਜ਼ਾ ਪਾਣੀ ਚੱਕਦੀ ਹੈ ਇਕੱਲਾ। ਦੇਖੀ ਜਾਂਦੇ ਤੁਸੀਂ ਬਾਲ ਦੇ ਉੱਪਰ ਟੀਪ ਆਈ ਹੋਈ ਹੈ ਪਿੱਛੇ, ਇਹਦਾ ਹੀ ਪਾਣੀ ਚੜਾਉਂਦੀ ਇਕੱਲੀ ਉੱਪਰ। ਅਤੇ ਆਪਾਂ ਟੂਟੀ ਦੇ ਦੇਣੀ ਇੱਥੇ ਫਰੈਸ਼ ਪਾਣੀ ਵਾਸਤੇ। ਹੂੰ
ये ताजे पानी दी है, ताजा पानी आ रहा हूँ।
हम्म हम्म। ये तो लाइन का होगा, नहीं तो।
ਮੋਟਰ ਚਲਾਉਂਗੇ ਨਾ ਫਿਰ ਬਾਈ ਤਾਜ਼ਾ ਪਾਣੀ ਆਊਗਾ ਉੱਧਰ ਤੇ ਫਰੈਸ਼ ਪਾਣੀ।
चलाओ चलाओ, देखना कितना चलता है। ये तो लाइन का पानी है, बाकी मोटर चलाऊंगे भी बढ़ जाएगा। कहीं पीछे से आ रहा होगा तो फिर चलेगा।
ਅਤੇ ਬਾਈ ਆਪਾਂ ਮੋਟਰ ਦਾ ਕੰਮ ਕਰਕੇ ਇੱਕ ਹੋਰ ਮੋਟਰ ਲਾਉਣ ਆਏ ਆ ਘਰੇ, ਟੁੱਲੂ ਪੰਪ ਸੰਨੀ ਕਲੇਬ ਦਾ ਦੇ ਵਿੱਚ ਹੈ ਵੀ। ਆ ਜਾਓ ਬਾਈ, ਤੁਹਾਨੂੰ ਦਿਖਾਉਂਦੇ ਆ ਅੱਜ ਮੋਟਰ ਵੀ ਕਿੱਦਾਂ ਪੁਆਇੰਟ ਬਣਾਉਣੇ ਆ।
बस।
ਖੁੱਲੀ ਚੱਕੀ ਆਹ ਆਪਾਂ ਬਾਈ ਸਮਾਨ ਲਿਆਏ ਤੇ ਮੋਟਰ ਦਾ, ਅਤੇ ਮੋਟਰ ਵੀ ਲਿਆਏ ਨਵੀਂ, ਹੈਵਲ ਦੀ ਮੋਟਰ ਹੈ ਇੱਕ ਐਚ ਪੀ ਦੀ। ਅਤੇ ਇੱਥੇ ਬਈ ਆਹ ਅਲੱਗ ਅਲੱਗ ਚੜ੍ਹੀਆਂ ਹੋਈਆਂ ਸਪਲਾਈਆਂ ਤਿੰਨ ਟੈਂਕੀਆਂ ਵਾਸਤੇ, ਜਾਂ ਤਿੰਨ ਟੈਂਕੀਆਂ ਅਲੱਗ ਅਲੱਗ ਭਰਨੀਆਂ, ਉਹਦੇ ਵਾਸਤੇ ਚੜਾਏ ਹੋਏ ਛੱਡੇ ਹੋਏ ਆ ਪੁਆਇੰਟ ਇਹ। ਆਰੇ ਇੱਥੇ ਮੋਟਰ ਰੱਖਣੀ ਆਪਾਂ ਨੇ। ਅਤੇ ਬਈ ਇੱਧਰ ਵਾਲੀ ਸਪਲਾਈ ਸਮੱਸੀਬਲ ਨਾਲ ਜੁੜੀ ਹੋਈ ਹੈ ਅਤੇ ਉਹ ਉੱਪਰ ਟੈਂਕੀ ਨੂੰ ਗਿਆ ਹੈ, ਅਤੇ ਆਹ ਮੇਨ ਬਾਹਰ 'ਤੇ ਆਉਂਦਾ ਜਿਹੜਾ ਪਾਣੀ। ਇੱਥੇ ਆਪਾਂ ਇਹਨਾਂ ਨੂੰ ਜੁਆਇੰਟ ਕਰਕੇ ਮੋਟਰ ਫਿੱਟ ਕਰਨੀ ਹੈ।
ਇੱਕ ਇੰਚੀ ਦੀ ਫਿਟਿੰਗ ਲੈ ਕੇ ਆਏ ਆਪਾਂ ਸਾਰੀ ਉਹ।
इस ये समरसीबल लगी है आ देखो
ਹਾਂ, ਫਿਰ ਲੈ ਉਹ 'ਚ ਹੋਣਾ ਨਾ ਪਾਣੀ
पीछे, ये तो नीचे से आ रहा है।
ਚਲਾਈ ਨਾ। ਆ ਫਿਰ ਨੀਚੇ ਨੀਚੇ ਦੀ ਪਾਈ ਵੀ ਲਾਈਨ ਇਹ।
कह दिया अरे कहीं चलाए ना हो समरसीबल, धुआं काट दे। इतना आ रहा था यार मेरे को ये।
ਤੇ ਬਾਈ ਆਪਾਂ ਨੂੰ ਇਹਨਾਂ ਪੁਆਇੰਟਾਂ ਬਾਰੇ ਨੌਲੇਜ ਹੈ ਨਹੀਂ, ਪਹਿਲਾਂ ਚੈੱਕ ਕਰਦੇ ਹਾਂ ਸਾਰੇ ਕਿਹੜੇ ਕਿਹੜੇ ਪੁਆਇੰਟ ਹੈ, ਕਿਹੜਾ ਕਨੈਕਸ਼ਨ ਹੈ। ਦੋਨਾਂ ਪਾਸੇ ਤੇ ਪਾਣੀ ਫਰੈਸ਼ ਪਾਣੀ ਆ ਰਿਹਾ ਏ, ਇਹ ਵੀ ਆ ਰਿਹਾ ਇੱਧਰ ਤੇ ਫਰੈਸ਼ ਪਾਣੀ ਤੇ ਇੱਧਰੋਂ ਵੀ ਬਾਈ ਫਰੈਸ਼ ਪਾਣੀ ਆ ਰਿਹਾ। ਸਮੱਸੀਬਲ ਦਾ ਹੀ ਲੱਗਦਾ ਬਾਬੂ ਮੈਨੂੰ ਇਹ।
ओए अबे समरसीबल का पानी, हाँ
ਆ ਟਕ ਟਕ ਜੀ ਕਰ ਰਿਹਾ ਏ, ਟਕ ਟਕ ਕਰ ਰਿਹਾ, ਇਹੀ ਹੈ।
नहीं फिर समरसीबल का पानी आ कहाँ से रहा है? समरसीबल जब बंद है यार, ऊपर से थोड़ी ना आ रहा है, लाइन में पानी भरी हुई है।
ਦੇਖ ਲੈਂਦੇ ਹਾਂ ਕੋਈ ਨਹੀਂ ਗੱਲਬਾਤ ਕਰਕੇ। ਤੇ ਬਾਈ ਪਹਿਲਾਂ ਤੁਹਾਨੂੰ ਸਮਾਨ ਦੀ ਜਾਣਕਾਰੀ ਦੇ ਦਈਏ ਮੋਟੇ ਮੋਟੇ ਜੀ। ਐਮ ਟੀ ਹੋ ਗਏ ਮੋਟਰ ਨੂੰ ਲੱਗਣ ਵਾਸਤੇ ਇੱਦਾਂ ਐਮ ਟੀ ਏ ਫਿਨੋਲੈਕਸ ਦਾ ਸਮਾਨ ਆ ਵੀ ਸਾਰੇ। ਤੇ ਬਾਈ ਪੂਰੀ ਜਾਂਚ ਪੜਤਾਲ ਕਰਕੇ ਆਪਾਂ ਨੂੰ ਸਪਲਾਈਆਂ ਬਾਰੇ ਪਤਾ ਲੱਗ ਗਿਆ। ਤੇ ਇਹਨਾਂ ਨੇ ਬਾਈ ਤਿੰਨ ਕਨੈਕਸ਼ਨ ਕਰਾਏ ਹੋਏ ਆ ਪਾਣੀ ਦੇ, ਇੱਕ, ਦੋ ਤੇ ਤੀਜਾ ਉਹ ਹੋ ਗਿਆ। ਤੇ ਉਹ ਸਪਲਾਈ ਹੈਗੀ ਟੈਂਕੀ ਨੂੰ ਭਰਨੇ ਵਾਸਤੇ। ਆਪਾਂ ਪਹਿਲਾਂ ਗਲਤੀ ਕਰ ਰਹੇ ਤੇ ਵੀ ਸਮਝ ਨਹੀਂ ਆ ਰਿਹਾ ਵੀ ਆਹ ਕਨੈਕਸ਼ਨ ਸਮੱਸੀਬਲ ਦਾ ਆ ਰਿਹਾ ਏ, ਪਰ ਇਹ ਸਮੱਸੀਬਲ ਦਾ ਹੈ ਨਹੀਂ, ਉਹ ਅਲੱਗ ਚੜ੍ਹੀ ਹੋਈ ਸਪਲਾਈ ਤੇ ਇਹ ਕਨੈਕਸ਼ਨ ਦਾ ਹੀ ਹੈ ਬਾਈ। ਇਹ ਤਿੰਨਾਂ 'ਚ ਤਾਂ ਹੀ ਪਾਣੀ ਆ ਰਿਹਾ ਹੈ। ਤੇ ਹੁਣ ਆਪਾਂ ਇੱਥੇ ਮੋਟਰ ਦੀ ਫਿਟਿੰਗ ਕਰੂੰਗੇ। ਤੇ ਇਹ ਬਾਈ ਤਿੰਨ ਪੁਆਇੰਟ ਛੱਡੇ ਹੋਏ ਆ, ਇਹ ਇਹ ਵੀ ਭਰਨੇ ਵਾਲੀ ਹੈ, ਆਊਟਰ ਇਨਲੈਟ ਸਪਲਾਈ ਹੈ ਸਾਰੀ ਉਹ ਉਹ ਟੈਂਕੀ ਨੂੰ ਭਰਨੇ ਵਾਸਤੇ, ਇਹ ਉਹਦੇ ਵਾਸਤੇ ਛੱਡੇ ਹੋਏ ਆ ਪੁਆਇੰਟ। ਤੇ ਬਾਈ ਸਮਾਨ ਤੁਹਾਨੂੰ ਦਿਖਾ ਤੇ ਆਪਾਂ ਥੋੜ੍ਹਾ ਬਹੁਤਾ ਹੋਰ ਦਿਖਾ ਦਿੰਦੇ ਹਾਂ। ਬਾਰ ਬਾਰ ਹੋ ਗਿਆ, ਇਹ ਸਾਰੇ ਹੀ ਆਪਾਂ ਸੀ ਪੀ ਵੀ ਸੀ ਦਾ ਲੈ ਕੇ ਆਏ। ਇੱਕ ਇੰਚੀ ਫਿਟਿੰਗ ਕਰਨੀ ਹੈ ਸੁ ਫਿਨੋਲੈਕਸ ਦਾ ਤੇ ਯੂਨੀਅਨ ਵਗੈਰਾ ਲਾ ਕੇ ਕਰਦੇ ਆ ਬਾਈ ਫਿਟਿੰਗ ਮੋਟਰ ਦੀ। ਚੱਲ ਵੀ ਬਾਬੂ, ਸਮੱਸੀਬਲ ਦਾ ਵੀ ਬਾਈ ਸਪਲਾਈ ਆਪਾਂ ਮਾ ਨਾਲੇ ਜੋੜੂਗੇ ਮੋਟਰ ਦੇ, ਤਾਂ ਕਿ ਸਮੱਸੀਬਲ ਦਾ ਪਾਣੀ ਵੀ ਅੰਦਰ ਸਾਰੇ ਬਾਥਰੂਮਾਂ 'ਚ ਘੁੰਮ ਕੇ ਜਾਊਗਾ ਅੰਦਰ। ਅਤੇ ਆਹ ਸਪਲਾਈ ਆਪਾਂ ਨੇ ਬਾਈ ਕਨੈਕਸ਼ਨ ਦੀ ਜੋੜਤੀ ਨਾਲ ਮੋਟਰ ਦੇ, ਇੱਥੋਂ ਪਾਣੀ ਖਿੱਚੂਗੀ ਮੋਟਰ। ਆਹ ਜੋੜ ਦੇ। ਮੋਟਰ ਦੀ ਫਿਟਿੰਗ ਹੋ ਗਈ ਬਾਈ ਆਪਣੀ ਓਕੇ। ਮੋਟਰ ਦੀ ਆਪਣੀ ਬਾਈ ਸਾਰੀ ਫਿਟਿੰਗ ਹੋ ਗਈ ਓਕੇ ਅਤੇ ਟੈਂਕੀ 'ਚ ਲੱਗ ਗਿਆ ਪਾਣੀ ਜਾਣ। ਅਤੇ ਬਾਈ ਇਸੇ ਦੇ ਨਾਲ ਆਪਣੀ ਅੱਜ ਦੀ ਵੀਡੀਓ ਦੀ ਸਮਾਪਤੀ ਕਰਦੇ ਹਾਂ। ਅਤੇ ਆਪਣੀ ਜੇ ਵੀਡੀਓ ਚੰਗੀ ਲੱਗੀ ਸਾਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਬਾਈ ਜ਼ਰੂਰ ਕਰਨਾ ਵੀਡੀਓ ਨੂੰ।